ਧੰਨ Baba Shri Chand Ji, ਆਪਣੇ ਗੁਰੂ ਦੇ ਅੱਗੇ ਕੀਤੀ ਹੋਈ ਅਰਦਾਸ ਕਦੇ ਨਾ ਕਦੇ ਕਬੂਲ ਜ਼ਰੂਰ ਹੁੰਦੀ ਹੈ, ਬਸ਼ਰਤੇ ਉਹ ਅਰਦਾਸ ਸ਼ੁਭ ਹੋਣੀ ਚਾਹੀਦੀ ਹੈ, ਉਸ ਵਿੱਚ ਕਿਸੇ ਦਾ ਮਾੜਾ ਨਹੀਂ ਹੋਣਾ ਚਾਹੀਦਾ। ਪਰ ਇਨਸਾਨ ਪਰਮਾਤਮਾ ਨੂੰ ਚਾਰ ਦੀਵਾਰੀ ਤੋਂ ਬਾਹਰ ਲੱਭਣ ਦੀ ਕੋਸ਼ਿਸ਼ ਹੀ ਨਹੀਂ ਕਰਦਾ, ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਲੱਭਣ ਦੀ ਕੋਸ਼ਿਸ਼ ਹੀ ਨਹੀਂ ਕਰਦਾ। ਉਸੇ ਤਰ੍ਹਾਂ ਇੱਕ ਛੋਟੀ ਜਿਹੀ ਕਹਾਣੀ ਜੋ ਇਨਸਾਨੀਅਤ ਦੇ ਬਾਰੇ ਦੱਸਦੀ ਹੈ ਅਤੇ ਜਾਨਵਰਾਂ ਦੀ ਮਹੱਤਤਾ ਦੇ ਬਾਰੇ ਅਤੇ ਜਾਨਵਰਾਂ ਦੇ ਪਿਆਰ ਬਾਰੇ ਦੱਸਦੀ ਹੈ। ਇੱਕ ਚਿੜੀ ਦਾ ਨਿੱਕਾ ਜਿਹਾ ਬੱਚਾ ਚਿੜੀ ਦੇ ਨਾਲ ਉੱਡ ਰਿਹਾ ਸੀ। ਉਹ ਇੱਕ ਧਾਰਮਿਕ ਸਥਾਨ ਤੇ ਜਾ ਕੇ ਬੈਠ ਜਾਂਦੇ ਹਨ ਅਤੇ ਉੱਥੇ ਜਾ ਕੇ ਦੇਖਦੇ ਹਨ ਕਿ ਬਹੁਤ ਸੁੰਦਰ ਧਾਰਮਿਕ ਸਥਾਨ ਬਣਿਆ ਹੋਇਆ ਹੈ। ਬੱਚਾ ਉਸ ਨੂੰ ਪੁੱਛਦਾ ਹੈ, ਕੀ ਹੈ? ਚਿੜੀ ਦੱਸਦੀ ਹੈ ਕਿ ਇਹ ਧਾਰਮਿਕ ਸਥਾਨ ਹੈ ਇਨਸਾਨਾਂ ਦੇ ਬਾਰੇ। ਬੱਚਾ ਕਹਿੰਦਾ ਹੈ ਕਿ ਇਸ ਜਗ੍ਹਾ ਦੇ ਉੱਪਰ ਅਸੀਂ ਆਪਣਾ ਘਰ ਬਣਾਉਣਾ ਹੈ। ਉਸ ਦੀ ਮਾਤਾ ਨਹੀਂ ਮੰਨਦੀ, ਪਰ ਬੱਚੇ ਦੇ ਜ਼ੋਰ ਕਰਨ ਦੇ ਉੱਤੇ ਉਹ ਦੋਵੇਂ ਉਸ ਜਗ੍ਹਾ ਦੇ ਉੱਤੇ ਆਪਣਾ ਘਰ ਬਣਾ ਲੈਂਦੇ ਹਨ। ਕੁਝ ਸਮਾਂ ਬੀਤਦਾ ਹੈ। ਕਈ ਸੇਵਾਦਾਰ ਇੱਕ ਦਿਨ ਸਫਾਈ ਕਰਨ ਆਉਂਦੇ ਹਨ ਅਤੇ ਉਹਨਾਂ ਦਾ ਆਲ੍ਹਣਾ ਢਾਹ ਦਿੰਦੇ ਹਨ ਅਤੇ ਬਾਹਰ ਸੁੱਟ ਦਿੰਦੇ ਹਨ। ਜਦੋਂ ਚਿੜੀ ਅਤੇ ਉਸ ਦਾ ਬੱਚਾ ਉੱਡ ਕੇ ਸ਼ਾਮ ਨੂੰ ਆਉਂਦੇ ਹਨ ਤੇ ਕੀ ਦੇਖਦੇ ਹਨ, ਉੱਥੇ ਉਹਨਾਂ ਦਾ ਆਲ੍ਹਣਾ ਮੌਜੂਦ ਨਹੀਂ ਹੈ। ਬੱਚਾ ਆਪਣੀ ਮਾਤਾ ਨੂੰ ਰੋਂਦੇ ਹੋਏ ਪੁੱਛਦਾ ਹੈ ਕਿ ਮਾਤਾ ਜੀ, ਅਸੀਂ ਤਾਂ ਧਾਰਮਿਕ ਸਥਾਨ ਤੇ ਇੰਨਾ ਸੁੰਦਰ ਆਲ੍ਹਣਾ ਬਣਾਇਆ ਸੀ, ਇਹਨਾਂ ਸੇਵਾਦਾਰਾਂ ਨੇ ਇਹ ਆਲ੍ਹਣਾ ਕਿਉਂ ਢਾਹ ਦਿੱਤਾ? ਤਾਂ ਮਾਤਾ ਬੋਲੀ ਕਿ ਬੱਚਾ, ਇਹ ਇਨਸਾਨਾਂ ਦਾ ਧਾਰਮਿਕ ਸਥਾਨ ਹੈ। ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿੰਦੀ ਸੀ ਕਿ ਇਸ ਜਗ੍ਹਾ ਦੇ ਉੱਤੇ ਆਪਣਾ ਆਲ੍ਹਣਾ ਨਾ ਬਣਾਓ, ਪਰ ਤੁਸੀਂ ਨਹੀਂ ਮੰਨੇ। ਹੁਣ ਇਨਸਾਨਾਂ ਨੇ ਢਾਹ ਦਿੱਤਾ। ਬੱਚਾ ਬੋਲਿਆ ਕਿ ਕਿਉਂ, ਇਹਨਾਂ ਨੇ ਆਲ੍ਹਣਾ ਕਿਉਂ ਢਾਇਆ? ਮਾਤਾ ਬੋਲੀ ਕਿ ਇਹ ਇਨਸਾਨਾਂ ਦਾ ਧਾਰਮਿਕ ਸਥਾਨ ਹੈ, ਜਾਨਵਰਾਂ ਦਾ ਨਹੀਂ। ਬੱਚਾ ਬੋਲਿਆ ਕਿ ਮਾਤਾ ਜੀ, ਸਾਡਾ ਧਾਰਮਿਕ ਸਥਾਨ ਕਿੱਥੇ ਹੈ ਅਤੇ ਇਨਸਾਨਾਂ ਦਾ ਧਾਰਮਿਕ ਸਥਾਨ ਕਿੱਥੇ ਹੈ? ਮਾਤਾ ਬੋਲੀ ਕਿ ਪਰਮਾਤਮਾ ਤਾਂ ਹਰ ਜਗ੍ਹਾ ਤੇ ਹਨ। ਸਾਡਾ ਪਰਮਾਤਮਾ ਸਾਡੇ ਅੰਦਰ ਹੈ ਅਤੇ ਇਨਸਾਨਾਂ ਦਾ ਪਰਮਾਤਮਾ ਬਸ ਇਸ ਚਾਰ ਦੀਵਾਰੀ ਦੇ ਅੰਦਰ ਮੌਜੂਦ ਹੈ। ਇਨਸਾਨਾਂ ਨੂੰ ਸਾਡੇ ਆਲ੍ਹਣੇ ਵਿੱਚ ਪਰਮਾਤਮਾ ਦਿਖਾਈ ਨਹੀਂ ਦਿੱਤਾ। ਇਹ ਸੁਣ ਕੇ ਬੱਚਾ ਰੋਂਦਾ ਹੋਇਆ ਆਪਣੀ ਮਾਤਾ ਦੇ ਨਾਲ ਉੱਡ ਗਿਆ। ਇਹ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ? ਇਹ ਸਿੱਖਿਆ ਮਿਲਦੀ ਹੈ ਕਿ ਇਨਸਾਨਾਂ ਨੇ ਆਪਣੇ ਹੀ ਬਾਰੇ ਸੋਚਿਆ, ਦੂਸਰੇ ਦੇ ਬਾਰੇ ਕਦੇ ਸੋਚਿਆ ਹੀ ਨਹੀਂ। ਬੱਚੇ, ਜਾਨਵਰ, ਇਨਸਾਨ ਕੋਈ ਵੀ ਹੋਵੇ, ਧਾਰਮਿਕ ਸਥਾਨ ਹਰ ਵਾਸਤੇ ਹੈ। ਜਾਨਵਰਾਂ ਨੂੰ ਇਨਸਾਨ ਜਾਨਵਰ ਹੀ ਸਮਝਦਾ ਹੈ ਅਤੇ ਇੱਟਾਂ ਨੂੰ ਪਰਮਾਤਮਾ। ਧੰਨ ਧੰਨ Baba Shri Chand Ji ਮਹਾਰਾਜ।